10ਵੀਂ ਅਤੇ 12ਵੀਂ ਜਮਾਤ ਦੇ ਨਤੀਜੇ ਵਿੱਚ ਸੇਨ ਸੋਲਜਰ ਡਿਵਾਈਨ ਪਬਲਿਕ ਸਕੂਲ ਭੋਗਪੁਰ ਨੇ ਮਾਰੀਆਂ ਮੱਲਾਂ ਪੋਗਪੁਰ ਤੋਂ ਪੀਸੀ ਰਾਜਪੂਤ ਦੀ ਵਿਸ਼ੇਸ਼ ਖਬਰ ਸੇਂਟ ਸੋਲਜਰ ਡਿਵਾਈਨ ਪਬਲਿਕ ਸਕੂਲ ਪੋਗਪੁਰ ਨੇ ਇਤਿਹਾਸ ਨੂੰ ਦੁਹਰਾਉਂਦੇ ਹੋਏ CBSE ਵੱਲੋਂ ਐਲਾਨੇ ਗਏ 10ਵੀਂ ਅਤੇ 12ਵੀਂ ਜਮਾਤ ਦੇ ਨਤੀਜੇ ਵਿੱਚ ਫਿਰ ਤੋਂ ਸ਼ਾਨਦਾਰ ਪ੍ਰਾਪਤੀਆਂ ਕੀਤੀਆਂ ਹਨ ਇਸ ਸਬੰਧੀ ਸਕੂਲ ਦੇ ਪ੍ਰਿੰਸੀਪਲ ਸਰਦਾਰ ਅਮਰੀਕ ਸਿੰਘ ਬਿਨਹਾਸ ਨੇ ਦੱਸਿਆ ਕਿ ਸਕੂਲ ਦਾ ਨਤੀਜਾ 100% ਰਿਹਾ ਹੈ ਸਰਦਾਰ ਅਮਰੀਕ ਸਿੰਘ ਦਾ ਕਹਿਣਾ ਹੈ ਕਿ ਇਸ ਵਾਰ 10ਵੀਂ ਵਿੱਚੋਂ ਪਹਿਲਾ ਸਥਾਨ ਦਿਵਿਆ ਨੇ चुरानवे पॉइंट दो प्रतिशत अंक लैके दूजा स्थान गुरकिरण कौर ने तिरनवेट अठ प्रतिशत प्रतिशत स्थान हासिल किया है तरह पुनीत कौर ने कानवे प्रतिशत, प्रतिशत नवदीप कौर ने कानवे पॉइंट चार प्रतिशत गुरविंदर सिंह ने नब्बे अठ प्रतिशत दिव्या आनंद ने नब्बे प्रतिशत अंक प्राप्त किए इस तरह जसलीन कौर दमनवीर संधु जैसिका अरोड़ा सिंहोत सिमरनप्रीत कौर दमनप्रीत कौर रवजीत कौर रणवीर निज्जर जसलीन कौर दिया मनवीर सिंह सिमरप्रीत सिंह अमरीत सिंह सहजप्रीत सिंह सुखमनप्रीत सिंह मनप्रीत कौर निमरत कौर प्रतीक ਰੋਹਿਤ ਪ੍ਰੀਤ ਸਿੰਘ ਹਨੀਸ਼ ਕੁਮਾਰ ਜਪਲੀਨ ਕੌਰ ਅਤੇ ਚਾਹਤ ਸੈਣੀ ਵਿਦਿਆਰਥੀਆਂ ਨੇ ਸ਼ਾਨਦਾਰ ਅੰਕ ਪ੍ਰਾਪਤ ਕੀਤੇ ਇਸੇ ਤਰ੍ਹਾਂ ਹੀ ਸਕੂਲ ਦੇ 12ਵੀਂ ਜਮਾਤ ਦੇ ਤਿੰਨੋਂ ਗਰੁੱਪ ਆਰਟਸ ਕਮਰਸ ਅਤੇ ਸਾਇੰਸ ਦੇ ਵਿਦਿਆਰਥੀਆਂ ਨੇ ਉੱਤਮ ਪ੍ਰਦਰਸ਼ਨ ਕੀਤਾ ਅਮਰੀਪਾਲ ਸਿੰਘ 94.4% ਕਮਰਸ ਨੇ ਪਹਿਲਾ ਸਥਾਨ ਅਮਰੀਪਾਲ ਸਿੰਘ 95.4% ਕਮਰਸ ਨੇ ਦੂਜਾ ਸਥਾਨ करणवीर सिंह कन्वे पॉइंट दो प्रतिशत कमर्स ने तीजा स्थान प्राप्त किया है इस तरह ही नवनीत कौर कन्वे प्रतिशत सुपर मैडिकल और हरलीन कौर नब्बे प्रतिशत कमर्स अंक प्राप्त किए हैं गुरलीन कौर यशिका बेदी युवराज संधु परमीत कौर ईश्वर सिंह अर्शप्रीत कौर हरशान सिंह परमवीर सिंह सहजपाल सिमरन जशनदीप कौर पलवी सिंह ਰਵਿੰਦਰ ਸਿੰਘ ਅਨਮੋਲਪ੍ਰੀਤ ਕੌਰ ਇੰਦਰਪ੍ਰੀਤ ਕੌਰ ਕਿਰਨਪ੍ਰੀਤ ਕੌਰ ਗੁਰਮੀਨ ਕੌਰ ਨਵਜੋਤ ਕੋਮਲਪ੍ਰੀਤ ਕੌਰ ਵਰਿੰਦਰ ਸਿੰਘ ਾਰਮਾਨ ਤਰਨਪ੍ਰੀਤ ਸਿੰਘ ਇਨਵੀਰ ਕੌਰ ਸੁਖਮਨਪ੍ਰੀਤ ਸਿੰਘ ਮਨਰਾਜਵੀਰ ਕੌਰ ਰਮਨਜੋਤ ਪਵਨਪ੍ਰੀਤ ਸਿੰਘ ਅਤੇ ਅਸ਼ਮੀਤ ਸਿੰਘ ਵਿਦਿਆਰਥੀਆਂ ਨੇ ਵਧੀਆ ਅੰਕ ਪ੍ਰਾਪਤ ਕੀਤੇ ਹਨ ਇਸ ਮੌਕੇ ਦੇ ਸਕੂਲ ਦੇ ਚੇਅਰਮੈਨ ਸ਼੍ਰੀ ਅਨਿਲ ਚੋਪੜਾ ਅਤੇ ਵਾਈਸ ਚੇਅਰਮੈਨ ਪਰਸਨ ਸ਼੍ਰੀਮਤੀ ਸੰਗੀਤਾ ਚੋਪੜਾ ਦੁਆਰਾ ਸਕੂਲ ਦੇ ਸਟਾਫ ਮੈਂਬਰਸ ਅਤੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਅਤੇ ਕਿਹਾ ਸਕੂਲ ਦੇ ਸਟਾਫ ਤੇ ਵਿਦਿਆਰਥੀਆਂ ਵੱਲੋਂ ਕੀਤੀ ਗਈ ਮਿਹਨਤ ਦਾ ਫਲ ਹੈ ਤਾਂ ਜੋ ਵਿਦਿਆਰਥੀ ਵਧੀਆ ਅੰਕ ਨਾਲ ਪਾਸ ਹੋਏ ਹਨ ਇਸੇ ਤਰ੍ਹਾਂ ਸਕੂਲ ਦੇ ਪ੍ਰਿੰਸੀਪਲ ਸਰਦਾਰ ਅਮਰੀਕ ਸਿੰਘ ਮਿੰਹਾਸ ਨੇ ਸਾਰੇ ਅਧਿਆਪਕਾਂ ਤੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਇਸ ਸ਼ਾਨਦਾਰ ਨਤੀਜੇ ਲਈ ਮੁਬਾਰਕਬਾਦ ਦਿੱਤੀ ਅਤੇ ਬੱਚਿਆਂ ਨੂੰ ਉਹਨਾਂ ਦੇ ਉਜਵਲ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ।